Jalandhar ਵਿੱਚ ਦਿਨ ਦਿਹਾੜੇ ਵਿਦਿਆਰਥੀ ਦਾ ਕਤਲ ਕਰਨ ਦੇ ਮਾਮਲੇ 'ਚ ਪੁਲਿਸ ਨੇ 4 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ 'ਚ 2 ਮੁਲਜ਼ਮਾਂ ਨੂੰ ਨੋਇਡਾ ਜਦਕਿ 2 ਨੂੰ Jalandhar ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਹੋਰ ਮੁਲਜ਼ਮਾਂ ਦੀ ਵੀ ਭਾਲ ਕੀਤੀ ਜਾ ਰਹੀ ਹੈ। ਇਹਨਾਂ ਮੁਲਜ਼ਮਾਂ ਨੇ 25 ਮਈ ਨੂੰ ਦਿਨ ਦਿਹਾੜੇ ਗੁਰੂ ਨਾਨਕਪੁਰਾ ਇਲਾਕੇ 'ਚ ਮਨਪ੍ਰੀਤ ਦਾ ਕਤਲ ਕਰ ਦਿੱਤਾ ਸੀ, ਜਦਕਿ ਹਮਲੇ ਦੌਰਾਨ ਉਸ ਦਾ ਦੂਸਰਾ ਸਾਥੀ ਬੁਰੀ ਤਰ੍ਹਾਂ ਜ਼ਖਮੀ ਹੋਇਆ ਸੀ। ਮਨਪ੍ਰੀਤ ਦਾ ਕਤਲ ਖਾਲਸਾ ਕਾਲਜ ਦੀ ਪ੍ਰਧਾਨਗੀ ਨੂੰ ਲੈ ਕੇ ਸ਼ੁਰੂ ਹੋਏ ਝਗੜੇ ਦੇ ਚਲਦਿਆਂ ਕੀਤਾ ਗਿਆ ਸੀ। 25 ਮਈ ਨੂੰ ਸ਼ਹਿਰ ਦੇ ਗੁਰੂ ਨਾਨਕਪੁਰਾ ਵੈਸਟ ਵਿੱਚ 12 ਵਜੇ ਦੇ ਕਰੀਬ ਹਥਿਆਰਬੰਦ ਹਮਲਾਵਰਾਂ ਨੇ ਦੋ ਵਿਦਿਆਰਥੀਆਂ ਮਨਪ੍ਰੀਤ ਅਤੇ ਮੁਨੀਸ਼ ਨੂੰ ਘੇਰ ਲਿਆ ਸੀ। ਹਮਲਾਵਰਾਂ ਨੇ ਦਾਤਰਾਂ ਤੇ ਤਲਵਾਰਾਂ ਨਾਲ ਦੋਹਾਂ ਤੇ ਹਮਲਾ ਕਰ ਦਿੱਤਾ। ਹਮਲੇ ਦੌਰਾਨ ਮਨਪ੍ਰੀਤ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਮਨੀਸ਼ ਗੰਭੀਰ ਰੂਪ 'ਚ ਜ਼ਖਮੀ ਹੋਇਆ ਸੀ। ਚਸ਼ਮਦੀਦਾਂ ਮੁਤਾਬਕ ਹਮਲਾਵਰਾਂ ਨੇ ਇਸ ਵਾਰਦਾਤ ਨੂੰ ਅੰਜਾਮ ਦੇਣ ਮਗਰੋਂ 1 ਘੰਟੇ ਤੱਕ ਭੰਗੜਾ ਪਾਇਆ ਅਤੇ ਦਰਿੰਦਗੀ ਦੀਆਂ ਹੱਦਾਂ ਪਾਰ ਕਰ ਦਿੱਤੀਆਂ। ਪੁਲਿਸ ਤੇ ਵੀ ਵਾਰਦਾਤ ਤੋਂ ਬਾਅਦ 1 ਘੰਟਾ ਦੇਰੀ ਨਾਲ ਪਹੁੰਚਣ ਦਾ ਇਲਜ਼ਾਮ ਲੱਗਾ ਸੀ।
ਸਾਰੇ ਸਬੂਤ ਇਕੱਠੇ ਕਰਦੇ ਹੋਏ ਜਿਹੜੇ ਚਾਰ ਮੇਨ accused ਸੀਗੇ, ਬਲਰਾਜ ਸਿੰਘ, ਮਨਵਿੰਦਰ ਸਿੰਘ, ਪਲਵਿੰਦਰ ਸਿੰਘ ਔਰ ਭਰਤ, ਇਹਨਾਂ ਚਾਰਾਂ ਨੂੰ ਗ੍ਰਿਫਤਾਰ ਕਰ ਲਿਆ ਅੱਜ। ਔਰ ਇਹਨਾਂ ਵਿੱਚੋਂ ਦੋ ਦੀ ਗ੍ਰਿਫਤਾਰੀ ਨੋਇਡਾ ਤੋਂ ਕੀਤੀ ਗਈ ਔਰ ਦੋ ਨੂੰ Jalandhar ਵਿੱਚ ਗ੍ਰਿਫਤਾਰ ਕੀਤਾ। ਇਹਨਾਂ ਨੇ ਜਿਹੜੀ ਕਾਰ ਦਾ ਇਸਤੇਮਾਲ ਕੀਤਾ, ਉਹ ਵੀ ਰਿਕਵਰ ਹੋ ਗਈ ਹੈ ਔਰ ਇਸ ਦੇ ਨਾਲ ਜਿਹੜੇ ਮੇਨ accused ਸੀ ਇਸ ਕੇਸ ਦੇ ਵਿੱਚ, ਉਹ ਸਾਰੇ ਗ੍ਰਿਫਤਾਰ ਹੋ ਚੁੱਕੇ ਨੇ। ਬਾਕੀ ਵੀ ਜਿਹੜੇ accused ਨੇ, ਉਹ ਵੀ ਛੇਤੀ ਗ੍ਰਿਫਤਾਰ ਕੀਤੇ ਜਾਣਗੇ। ਯੂਨੀਅਨ ਨੂੰ ਪ੍ਰਧਾਨਗੀ, ਵਾਈਸ ਪ੍ਰਧਾਨਗੀ ਨੂੰ ਲੈ ਕੇ ਝਗੜਾ ਸੀ। ਇਹਦੇ ਵਿੱਚ ਦੋ ਗਰੁੱਪ ਬਣ ਗਏ ਸੀ। ਇੱਕ ਜਿਹੜਾ ਮੌਜੂਦਾ ਜਿਹੜਾ accused ਹੈ ਬਲਰਾਜ ਐਲਿਸ ਰਾਜੂ, ਇਸ ਦੇ ਵਿਚਕਾਰ ਔਰ ਇੱਕ ਬਠਿੰਡਾ ਜਿਹੜਾ ਲੜਕਾ ਹੈ, ਉਸ ਦੇ ਵਿਚਕਾਰ ਝਗੜਾ ਸੀਗਾ ਔਰ ਇਹਨਾਂ ਨੇ ਇੱਕ ਦੂਸਰੇ ਨੂੰ ਚੈਲੰਜ ਕੀਤਾ ਔਰ ਇਹ ਆ ਕੇ ਇਹਨਾਂ ਤੇ ਅਸੌਲਟ ਕੀਤਾ ਔਰ ਇਹਨਾਂ ਨੂੰ ਮਾਰਕੁੱਟ ਕੀਤੀ ਔਰ ਉਸ ਦੇ ਵਿੱਚ ਇਸ ਲੜਕੇ ਦੀ, ਮਨਪ੍ਰੀਤ ਦੀ ਡੈਥ ਹੋ ਗਈ।